ਗੁਰਪਿਆਰੇ ਸਭ ਤੋਂ ਪਹਿਲਾਂ ਤਾਂ ਜਿਹੜੇ ਗੁਰਮੁਖੰਦ ਦਾ ਸਿਰਪ ਗੁਰਮੰਤਰ ਤਾਂ ਕੀ ਹਾਲੇ ਸ਼ਬਦ ਨਹੀਂ ਪ੍ਰਗਟ ਕਿਉਂਕਿ ਵੀਰਵਾਲੇ ਦਿਨ ਵੀਰਵਾਰ ਨੂੰ ਅਸੀਂ ਜਿਹੜੇ ਆਪਣੇ ਕੁਐਸਚਨ ਆਨਸਰ ਦੀ ਕਲਾਸ ਆ ਉਹਦੇ ਵਿੱਚ ਆਪਾਂ ਫਿਰ ਸਾਰਿਆਂ ਦੇ ਸਾਰੇ ਗੁਰੂ ਪੁੱਛਾਂਗੇ ਕਿ ਅਵਸਥਾ ਕਿੰਨੀ-ਕਿੰਨੀ ਆਪਣੀ ਤੇ ਜਿੰਨਾਂ ਗੁਰਮੁਖੰਦ ਦੇ ਆਲੇ ਸ਼ਬਦ ਨਹੀਂ ਪ੍ਰਗਟ ਜਾਂ ਥੋੜੇ-ਬਹੁਤੇ ਸੁਣਦੇ ਨੇ ਇਹ ਗੁਰਮੰਤਰ ਉਹਨੇ ਦੇ ਅੰਦਰ ਚੱਲਦਾ ਹੈ ਉਹਨਾਂ ਨੂੰ ਪਵਨ ਸਮ ਕਰਕੇ ਭਾਵ ਕੇ ਵਿਚਾਰ ਰੋਕ ਕੇ ਜੋ ਜੁਗਤੀ ਹੈ ਸੀ ਉਹ ਉਹਨਾਂ ਦੱਸ ਦੇਵਾਂਗੇ ਵੀ ਉੱਥੇ ਸ਼ਬਦ ਗੁਰਮੰਤਰ ਦੇ ਸਮਾਜਨ ਅੱਗੇ ਪ੍ਰੈਕਟੀਕਲ ਕਰਨਾ ਕਰਦੇ ਨੇ ਤੇ ਗੁਰ ਸ਼ਬਦ ਦੇ ਵਿੱਚ ਜਦੋਂ ਨਾਲ ਨਾਲ ਆਪਾਂ ਸਾਰੇ ਪ੍ਰੈਕਟੀਕਲ ਕਰਾਉਂਦੇ ਆਂ ਤੇ ਗੁਰਮੰਤਰ ਦੇ ਨਾਲ ਫਿਰ ਉਹਦੇ ਵਿੱਚ ਸਮਾਜਨ ਅੱਗੇ ਫਿਰ ਜਿੱਥੇ ਧਿਆਨ ਲਵਾਇਆ ਜਾ ਰਿਹਾ ਹੈ ਮੱਥੇ ਤੇ ਬਿੰਦੀ ਤੇ ਜਾਂ ਪਰਵਟਿਆਂ ਤੇ ਜਾਂ ਉਸ ਤੋਂ ਅੱਗੇ ਸਿਰ ਘਰ ਵਿੱਚ ਕਿਉਂਕਿ ਅਸੀਂ ਪੌਣ ਨੂੰ ਜਦੋਂ ਰੋਕਦੇ ਹਾਂ ਸਾਡੇ ਵਿਚਾਰ ਮਰ ਜਾਂਦੇ ਫਿਰ ਸੈਤ ਚੇਤੀ ਬਰ ਜਾਂਦੀ ਸੋ ਇਸ ਕਰਕੇ ਉਹਨਾਂ ਗੁਰਮੁਖਾਂ ਨੂੰ ਇਹ ਬੇਨਤੀ ਹੈ ਕਿ ਉਹ ਅਵੇ ਗੁਰਮੰਤਰ ਦੇ ਵਿੱਚ ਸਮਾਨਾ ਸਿੱਖਣ ਤਾਂ ਕਿ ਉਹਦੇ ਵਿੱਚ ਉਹਦਾ ਉਹਦੇ ਵਿੱਚ ਵੀ ਆ ਜਾਂਦਾ ਪਰ ਉਹ ਪ੍ਰੈਕਟੀਕਲ ਨੂੰ ਸੁਣ ਸਕਦੇ ਹਨ ਪਰ ਨਾਲ ਕਿਉਂਕਿ ਮਨ ਵਿਚਾਰਾਂ ਤੋਂ ਛੇੜੇਗਾ ਨਹੀਂ ਕਿਉਂਕਿ ਜਦ ਤੱਕ ਸ਼ਬਦ ਨਹੀਂ ਸੁਣਦੇ ਜਦ ਤੱਕ ਸਾਡੇ ਵਿਚਾਰ ਨਹੀਂ ਰੁਕਦੇ ਉਹ ਜਿਹੜੇ ਗੁਰਮੰਤਰ ਕਰ ਗੁਰਮੰਤਰ ਕਰਦੇ ਆ ਵੀ ਕਈਆਂ ਨੂੰ ਵਿਚਾਰ ਆ ਜਾਂਦੇ ਨੇ ਕਈ ਜਨੇ ਸਮਾ ਜਾਂਦੇ ਹਨ ਤੇ ਉਹ ਬੜਾ ਵਧੀਆ ਕਿਉਂਕਿ ਅਜੇ ਸ਼ਬਦ ਵੀ ਸੁਣਾਣਾ ਫਿਰ ਸੌਖਾ ਹੋ ਜਾਂਦਾ ਉਹ ਗੁਰਮੰਤਰ ਕਰਦਿਆਂ ਕਰਦਿਆਂ ਦੋ ਚਾਰ ਮਿੰਟ ਦੇ ਵਿੱਚ ਜਿਨ੍ਹਾਂ ਦੇ ਸ਼ਬਦ ਪ੍ਰਗਟ ਆ ਉਹ ਤਾਂ ਫਟਾਫਟ ਹੀ ਸਮਾ ਜਾਂਦੇ ਪਰ ਜਾਗਤਵਸਥਾ ਵੀ ਜਦੋਂ ਅਸੀਂ ਸ਼ਬਦ ਵਿੱਚ ਪਹੁੰਚਦੇ ਆ ਤੇ ਤੁੰ ਵਿੱਚ ਕੰਮ ਰੱਖ ਕੇ ਫਿਰ ਅਸੀਂ ਧਿਆਨ ਵਿੱਚ ਬੈਠਣਾ ਹੁੰਦਾ ਤਾਂ ਕਿ ਉਹ ਪ੍ਰੈਕਟੀਕਲ ਜੜਾ ਕਰਾਇਆ ਜਾ ਰਿਹਾ ਹੈ ਉਮਿਲਾਬ ਸਾਡਾ ਪਰਮਾਤਮਾ ਦੇ ਨਾਲ ਹੋ ਸਕੇ ਤੋ ਇਸ ਤਰ੍ਹਾਂ ਗੁਰਮੁਖਿਆਰ ਉਹ ਜਿਨ੍ਹਾਂ ਦੇ ਸ਼ਬਦ ਪ੍ਰਗਟ ਨੇ ਉਹ ਗੁਰਮੁਖ ਜਦੋਂ ਪਹਿਲਾਂ ਸੀ ਜੁਗਤੀ ਦੀ ਤਰੀਕਾ ਜਦੋਂ ਦੱਸਦੇ ਆ ਉਸ ਤਰੀਕੇ ਨੂੰ ਬੜੇ ਧਿਆਨ ਦੇ ਨਾਲ ਸਮਝੋ ਕਿਉਂਕਿ ਗੁਰਮੰਤਰ ਤੇ ਅਸੀਂ ਫਿਰ ਸਿਰਫ ਟੁਕਮਾਤਰੀ ਕਰਨਾ ਹੁੰਦਾ ਸਹਿਜ ਬਣੀ ਹੁੰਦੀ ਹੈ ਉਹ ਹਲੇ ਕਈਆਂ ਦੀ ਸਹਿਜ ਨਹੀਂ ਬਣੀ ਹੁੰਦੀ ਕਿਉਂਕਿ ਕਈਆਂ ਦੀ ਸਹਿਜ ਲੇਟ ਬਣਦੀ ਹੈ ਕਈਆਂ ਦੀ ਸ਼ੁਰੂ ਵਿੱਚ ਬਣ ਜਾਂਦੀ ਹੈ ਸਾਡੇ ਤਾਂ ਗੁਰਮੰਤਰ ਨਾਲ ਹੀ ਬਣ ਜਾਂਦੀ ਹੈ ਪਰ ਅਸੀਂ ਗੁਰਮੰਤਰ ਫਿਰ ਸੁਣਦੇ ਨਹੀਂ ਦੋਕ ਵਾਰੀ ਕਰਦੇ ਹਾਂ ਤਾਂ ਫਿਰ ਸਹਿਜ ਬਣ ਜਾਂਦੀ ਹੈ ਤੋਂ ਇਸ ਕਰਕੇ ਜੇ ਅਸੀਂ ਵਿੱਚ ਹੋਈਏ ਵੀ ਤਾਂ ਨਿਊਟ ਬੰਦ ਰੱਖਦੇ ਹਾਂ ਤੇ ਜਾਂ ਫਿਰ ਜਦੋਂ ਸੁੱਖ ਲੈਣਾ ਹੋਏ ਤੇ ਗੁਰਮੰਤਰ ਵੀ ਸੁਣਾ ਜਾਏਗਾ ਸ਼ਬਦ ਸੁੰਦੇ ਸੁੰਦੇ ਇਹ ਫਿਰ ਉਹਨਾਂ ਆਪਣੀ ਮਰਜ਼ੀ ਹੈ ਤੇ ਬਸ ਤੇ ਬੈਠੋ ਕਾਰ ਤੇ ਬੈਠੋ ਟਾਂਗੇ ਤੇ ਬੈਠੋ ਰਿਕਸ਼ੇ ਤੇ ਬੈਠੋ ਕਈ ਵਾਰੀ ਬੰਦੇ ਦਾ ਚਿਤ ਹੁੰਦਾ ਕਿ ਅਸੀਂ ਘੋੜਾ ਟਾਂਗੇ ਤੇ ਬੈਠੀ ਉਹ ਵੀ ਬੜੀ ਚੰਗੀ ਸਵਾਰੀ ਤੋਂ ਇਸ ਤਰ੍ਹਾਂ ਇਹ ਆਪਣੇ ਮਨ ਦੀ ਖੁਸ਼ੀ ਹੈ ਇਹ ਸਾਡੀ ਜੀਵਾਤਮਾ ਦੇ ਅੰਦਰ ਕੀ ਚੱਲਦਾ ਸੀ ਸ਼ਬਦ ਦੇ ਸਮਾਨਾ ਨਾਮ ਕਰਤੇ ਸਮਾਨਾ ਕਿਉਂਕਿ ਸਾਰੇ ਰਸਤੇ ਪਰਮੇਸ਼ਰ ਨੇ ਦੱਸ ਦਿੱਤੇ ਹੁਣ ਕੋਈ ਵੀ ਚੀਜ਼ ਸਾਡੇ ਤੋਂ ਉੱਗਲਾ ਨਹੀਂ ਰੱਖੀ ਤੋ ਗੁਰੂ ਤੇ ਆ ਰਹੇ ਹੋ ਜਿਹੜਾ ਸਵੇਰੇ ਪ੍ਰੈਕਟੀਕਲ ਕਰਵਾਇਆ ਸੀ ਨਾਸਕਾ ਤੇ ਧਿਆਨ ਰੱਖ ਕੇ ਇਹ ਪਵਨ ਸਮ ਹੁੰਦੇ ਆ ਹੁੰਦੇ ਆ ਪਰ ਇੱਥੋਂ ਮੁੜ ਜਾਂਦੀ ਹੈ ਉਪਰੋਂ ਜਿੱਥੇ ਨੱਕ ਸਾਡਾ ਅੰਦਰ ਨੂੰ ਮੁੜਦਾ ਇਹ ਦੋਨੋਂ ਸੁਰਾਂ ਗਲੇਵਾਲ ਨੂੰ ਚਲੀ ਜਾਂਦੀਆਂ ਪਵਨ ਪਾਣੀ ਬਸੰਤਰ ਇੱਥੋਂ ਮੁੜ ਜਾਂਦੇ ਨੇ ਸਾਨੂੰ ਇੱਥੇ ਦਰ ਤੇ ਪਹੁੰਚ ਆ ਜਾਂਦੇ ਨੇ ਤੋ ਮਨ ਨੂੰ ਪੁਸ਼ ਕਰਕੇ ਆਪਣੇ ਘਰ ਦੇ ਵਿੱਚ ਰੱਖ ਦਿੰਦੇ ਇੱਥੋਂ ਫਿਰ ਅੱਗੇ ਦਰ ਹੈ ਜਿੱਥੇ ਆਗਿਆ ਚੱਕਰ ਹੈ ਜਿੱਥੇ ਬਿੰਦੀ ਲਾਉਂਦੀਆਂ ਮਾਤਾ ਨੂੰ ਇਸ ਤਰ੍ਹਾਂ ਅੱਗੇ ਚੱਕਰ ਤੇ ਫਿਰ ਅੱਗੇ ਸੈਜ ਗੁਫਾ ਆ ਜਾਂਦੀ ਹੈ ਤੇ ਅੱਗੇ ਸਾਡਾ ਫਿਰ ਘਰ ਆ। ਤਾਂ ਇਸ ਤਰ੍ਹਾਂ ਮਾਥੇ ਦੇ ਉੱਤੇ ਸਾਡਾ ਧਿਆਨ ਜਿਉਂ-ਜਿਉਂ ਉੱਪਰ ਚਾਈ ਜਾਂਦਾ ਹੈ ਤੇ ਚੀਰ ਦੇ ਜਿੱਥੇ ਸੈਂਟਰ ਵਿੱਚ ਚੀਰ ਹੁੰਦਾ ਬੱਚਿਆਂ ਦਾ ਇਥੋਂ ਫਿਰ ਅੱਗੇ ਪਿੱਛੇ ਤੱਕ ਤਾਲੂ ਤੱਕ ਜਿੱਥੇ ਬੱਚਿਆਂ ਦਾ ਤਾਲੂ ਉੱਤੇ ਗੋਲਿਆ ਚੱਕਰ ਦਿਖਦਾ। ਇਸ ਜਗ੍ਹਾ ਦੇ ਉੱਤੇ ਅਸੀਂ ਕਈ ਵਾਰੀ ਛੋਟੇ ਬੱਚਿਆਂ ਦਾ ਹੱਥ ਲਾਇਆ ਤੇ ਬੜਾ ਪੋਲਾ ਹੁੰਦਾ ਔਰ ਜਿਸ ਤਰ੍ਹਾਂ ਕੋਈ ਇਹ ਚੀਜ਼ ਦੇ ਟਕ ਟਕ ਦੇ ਆਵਾਜ਼ ਅੰਦਰ ਬਾਹਰ ਉਹ ਮਾਸੂਮ ਦਾ ਜਾਂਦਾ ਉਹ ਬੜਾ ਕੱਚਾ ਤਾਲੂ ਹੁੰਦਾ ਉਸ ਸਮੇਂ ਤੋ ਇਸ ਤਰ੍ਹਾਂ ਲੱਗਦਾ ਪਈ ਗੋਲ ਚੱਕਰ ਕੋਈ ਹੈਗਾ ਜਿਹਦੇ ਉੱਤੇ ਮਾਸ ਲੱਗਿਆ ਖਾਲੀ ਹੱਡੀ ਨਹੀਂ ਤੋ ਅੰਦਰ ਬਾਹਰ ਹੁੰਦਾ ਰਹਿੰਦਾ ਉਹ ਤਾਲੂ ਤੋ ਇਸ ਕਰਕੇ ਗੁਰੂ ਪਿਆਰੇ ਇਹ ਦਸਮ ਦਵਾਰਾ ਸਾਡਾ ਇੱਥੋਂ ਸੁਖਮਨ ਮਨ ਸਾਡਾ ਇਸ ਮਾਸ ਦੇ ਵਿੱਚੋਂ ਆਪੇ ਬਾਹਰ ਆ ਜਾਂਦਾ ਉਹ ਕਿਉਂਕਿ ਸੁਖਮਨ ਨੂੰ ਕਿਸੇ ਦੀਵਾਰ ਪਾੜਨ ਦੀ ਲੋੜ ਨਹੀਂ ਕੋਈ ਸਿਰਫ ਇੱਕ ਧਿਆਨ ਹੀ ਹੈ ਇਕ ਪ੍ਰਕਾਸ਼ ਇੱਕ ਜੋਤੀ ਹੈ ਉਹ ਹਰ ਜਗ੍ਹਾ ਤੋ ਹੀ ਟ੍ਰਾਂਸਫਰ ਹੋ ਜਾਂਦੀ ਹੈ। ਤੋ ਇਸ ਤਰ੍ਹਾਂ ਗੁਰਪਿਆਰੇ ਸਾਹਿਬ ਜੀ ਦੇ ਨਾਮ ਸ਼ਬਦ ਦੇ ਵਿੱਚ ਸੁੰਦਿਆਂ ਸੁੰਦਿਆਂ ਇਥੋਂ ਫਿਰ ਸ਼ਬਦ ਦੇ ਨਾਲ ਸੁਰਤੀ ਜਿਹੜੀ ਜੁੜ ਜਾਂਦੀ ਹੈ। ਕਿਉਂਕਿ ਪਵਨ ਸੰਮ ਹੁੰਦੇ ਸਾਡਾ ਸਰੀਰ ਜਿਹੜਾ ਬਹੁਤ ਭਾਰੀ ਹੁੰਦਾ ਹਲਕਾ ਹੋਣਾ ਸ਼ੁਰੂ ਹੋ ਜਾਂਦਾ। ਇਸ ਤਰ੍ਹਾਂ ਲੱਗਦਾ ਸਰੀਰ ਔਕੜ ਗਿਆ, ਲੋਪ ਹੋ ਗਿਆ ਤੇ ਫਿਰ ਇਸ ਤਰ੍ਹਾਂ ਲੱਗਦਾ ਵੀ ਕਈ ਵਾਰੀ ਤਾਂ ਇਸ ਤਰ੍ਹਾਂ ਲੱਗਦਾ ਵੀ ਲੱਤਾਂ ਬਾਹਾਂ ਕੁਛ ਹੈ ਹੀ ਨਹੀਂ ਅਸੀਂ ਬਿਨਾ ਸਰੀਰ ਤੋਂ ਹੀ ਹੈਗੇ ਤੋ ਕਈ ਵਾਰੀ ਭੁਲੇਖਾ ਪੈਂਦਾ ਤੋ ਅਸਲ ਵਿੱਚ ਕੀ ਹੈ ਸੁਖਮ ਸਾਡਾ ਨਾਭੀ ਤੇ ਬੰਨਿਆ ਹੁੰਦਾ ਤੇ ਜਿਹੜੀ ਸਾਡੀ ਡੋਰ ਹੈ ਤੇ ਪਤੰਗ ਬੰਦਰ ਸ਼ਬਦ ਨੂੰ ਇਹ ਸਮਝ ਲੋ ਕਿ ਉਹ ਸਾਡਾ ਸੁਖਮ ਜਿਹੜਾ ਕੰਨੀਆਂ ਪਈਆਂ ਨੇ ਤੇ ਅੱਗੇ ਸ਼ਬਦ ਜਿਹੜਾ ਉਹ ਸਾਨੂੰ ਲੈ ਕੇ ਉਡਾ ਰਿਹਾ ਹੈ ਪਰ ਸਾਨੂੰ ਕਈ ਵਾਰੀ ਨਹੀਂ ਪਤਾ ਹੁੰਦਾ ਕਿ ਅਸੀਂ ਕਿੱਥੇ ਤੱਕ ਪਹੁੰਚ ਗਏ ਹਾਥ ਵਿੱਚ ਡੋਰ ਵੀ ਹੋਵੇ ਫਿਰ ਵੀ 10-20 50 ਪਤੰਗਾਂ ਹੁੰਨ ਤੇ ਸਾਨੂੰ ਨਹੀਂ ਪਤਾ ਲੱਗਦਾ ਕਿ ਸਾਡੀ ਕਿਹੜੀ ਹੈ ਕਿਉਂਕਿ ਉੱਥੇ ਉਹਦਾ ਖਿਚਾਵ ਵੀ ਨਹੀਂ ਪੰਦਾ ਉਹ ਆਪ ਹੀ ਖਿੱਚਦੀ ਹੈ ਕਈ ਵਾਰੀ ਉਹ ਟੁੱਟ ਜਾਂਦੀ ਹੈ ਤੇ ਇਸ ਤਰ੍ਹਾਂ ਗੁਰੂ ਪਿਆਰਿਓ ਇਹ ਸੁਖਮ ਸਾਡਾ ਕਿਉਂਕਿ ਮਾਨਵੀ ਸੁਖੋਂ ਮੈਂ ਪਰ ਪਵਨ ਨਾਲ ਭਾਰ ਹੁੰਦਾ ਤੇ ਪਵਨ ਦੇ ਨਾਲ ਫਿਰ ਇਹ ਮਨ ਸਾਡਾ ਸਰੀਰ ਪਰ ਹੋਇਆ ਹੋਇਆ ਇਹ ਪਵਨ ਜਿਹੜੀ ਹੈ ਸਰੀਰ ਨੂੰ ਨਹੀਂ ਛੱਡਦੀ ਸਰੀਰ ਦੇ ਵਿੱਚ ਰਹਿੰਦੀ ਹੈ ਤੋਂ ਇਸ ਤਰ੍ਹਾਂ ਗੁਰੂ ਪਿਆਰੇ ਵਰਸੀ ਪਵਨ ਨੂੰ ਛੱਡ ਕੇ ਜਦੋਂ ਹਲਕੇ ਹੋ ਜਾਂਦੇ ਆ ਤੇ ਸ਼ਬਦ ਵੀ ਜੋ ਸਰੂਪ ਹੈ ਤੇ ਮਨ ਵੀ ਜੋ ਸਰੂਪ ਹੈ ਫਿਰ ਅਸੀਂ ਕਿੱਥੇ ਚਲੇ ਜਾਂਦੇ ਆ ਇਹ ਤੋਂ ਨੂੰ ਵਿੱਚ ਧਿਆਨ ਰੱਖ ਕੇ ਜਦੋਂ ਅਸੀਂ ਧਿਆਨ ਵਿੱਚ ਬੈਠੇ ਰਹਿੰਦੇ ਆ ਸਾਨੂੰ ਸਭ ਪਤਾ ਹੁੰਦਾ ਹੈ ਤੇ ਜਦੋਂ ਸ਼ਬਦ ਦੀ ਗਤੀ ਹੋਰ ਤੇਜ਼ ਹੋ ਜਾਏ ਫਿਰ ਕਈ ਵਾਰੀ ਘੋਤਾ ਲੱਗ ਜਾਂਦਾ ਹੈ ਇਹ ਉਸ ਸੁਖ ਸਹਿਜ ਵਿੱਚ ਘੰਟਾ 2 ਘੰਟੇ ਅੱਧਾ ਘੰਟਾ ਗੁਰਮੁਖ ਸਮਾਜ ਜਾਂਦੇ। ਤੋਂ ਇਸ ਤਰ੍ਹਾਂ ਹੌਲੀ ਹੌਲੀ ਅਵਸਥਾ ਬਣਦੀ ਜਾਂਦੀ ਹੈ। ਤੇ ਇਸ ਤਰ੍ਹਾਂ ਗੁਰਪਿਆਰੇ ਤੁਸੀਂ ਧਿਆਨ ਰੱਖਣਾ। ਗੁਰਮੁਖ ਜਿਨ੍ਹਾਂ ਦੇ ਗੁਰਮੰਤਰ ਸਵਾਸ ਗ੍ਰਾਸ ਦੇ ਵਿੱਚ ਧਿਆਨ ਰੱਖਣਾ। ਤੇ ਉਹਦੇ ਵਿੱਚ ਹੌਲੀ ਹੌਲੀ ਬੈਕਰੀ ਮਦਮਾ ਪਸੰਤੀ ਅੰਤਰਗਤ ਹੁੰਦੇ ਆਉਂਦੇ ਆਂ। ਰੋਮ ਰੋਮ ਚੱਲਦੇ ਇਸ ਵਿਧੀਆਂ ਜਿਹੜੀਆਂ ਨੇ ਗੁਰਪਿਆਰੇ ਸਵਾਸ ਗ੍ਰਾਸ ਸਾਡੇ ਗੁਰਮੁਖ 10 ਦੇ ਸੀ ਕਿ ਜਿੰਨਾ ਸਵਾਸ ਕਰਾਸ ਆਪਾਂ ਅਗਰ 100% ਕੀਤਾ ਅੰਦਰ ਫਿਰ 200% ਅਸੀਂ ਸਾਹ ਸਾਹ ਕਰਨਾ ਫਿਰ 400% ਅਸੀਂ ਰੋਮ ਰੋਮ ਕਰਨਾ ਤੇ ਅੰਤਰਜੱਤ ਦੇ ਵਿੱਚ ਫਿਰ ਕੋਈ ਸਮਾਂ ਨਹੀਂ ਕਿਉਂਕਿ ਉੱਥੇ ਤਾਂ ਫਿਰ ਕਈ ਘੰਟੇ ਹੁੰਦੇ ਐ ਇਸੇ ਤਰ੍ਹਾਂ ਇਹ ਜੀਵ ਸਮਾਇਰ ਹੁੰਦਾ 40-40 ਘੰਟੇ ਵੀ ਇਸ ਨੂੰ ਵਿੱਚ ਗੁਰਮੁਖ ਜਾਂਦੇ ਨੇ ਤੇ ਅਸੀਂ ਦੇਖਿਆ ਜੋ ਬਹੁਤ ਜ਼ਿਆਦਾ ਅਭਿਆਸ ਕਰਦੇ ਤੋ ਸੁਣ ਜਿਹੜੀ ਹੈ ਗੁਰੂ ਪਿਆਰੇ ਪਰਮਾਤਮਾ ਦੀ ਪਰਮਾਤਮਾ ਦਾ ਹੀ ਘਰ ਹੈ ਪਰਮਾਤਮਾ ਸੁਣ ਤੋਂ ਹੀ ਇੱਕ ਹੋਇਆ ਸੁਣ ਤੋਂ ਪਾਉ ਸਮਾਟਾ ਜਿੱਥੇ ਕੁਝ ਵੀ ਨਹੀਂ ਹੈ ਜ਼ੀਰੋ ਵੀ ਨਹੀਂ ਹੈ ਉਸ ਤੋਂ ਵੀ ਜਿਸ ਤਰ੍ਹਾਂ ਕੋਈ ਡਾਟ ਹੁੰਦਾ ਇਹਨਾਂ ਤੋਂ ਤੋ ਇਹਨਾਂ ਸੁਖਮ ਪਰਮਾਤਮਾ ਜਦੋਂ ਬੋਲਦਾ ਤੋ ਖੰਡਾਂ ਬ੍ਰਹਮੰਡਾਂ ਦਾ ਕੁਝ ਦੀ ਆਵਾਜ਼ ਆ ਜਾਂਦੀ ਹੈ ਕਿਉਂਕਿ ਸੁਣ ਦੇ ਵਿੱਚ ਉਹ ਸਮਾਇਆ ਹੋਇਆ ਹੈ ਘਟ ਘਟ ਵਿੱਚ ਸਮਾਇਆ ਰੋਮ ਰੋਮ ਵਿੱਚ ਸਮਾਇਆ ਹੈ ਪਾਣੀ ਵਿੱਚ ਸਮਾਇਆ ਧਰਤੀ ਦੀ ਚਾਦਰ ਵਿੱਚ ਹਰ ਚੀਜ਼ ਦੇ ਵਿੱਚ ਪਰਮਾਤਮਾ ਤਾਂ ਆਤਮਾ ਜਿਉਂ ਜਿਉਂ ਪਰਮਾਤਮਾ ਨੂੰ ਸੁਖਮ ਹੀ ਦੇਖਦੀ ਜਾਂਦੀ ਹੈ ਇਹ ਵੀ ਸੁਖਮ ਹੁੰਦੀ ਜਾਂਦੀ ਜਿੰਨਾ ਅਸੀਂ ਸੁਖਮ ਹੋ ਜਾਾਂਗੇ ਸ਼ਾਰਪ ਹੋ ਜਾਾਂਗੇ ਉਹਨਾਂ ਅਸੀਂ ਜਿਆਦਾ ਜਾਣਾਂਗੇ ਤਾਂ ਇਸ ਤਰ੍ਹਾਂ ਗੁਰੂ ਪਿਆਰੇ ਦਾ ਆਪਾ ਮਿਟਾਉਣ ਦਾ ਪਾਉ ਹੋਇਆ ਕਿ ਸਰੀਰ ਮਿਟ ਜਾਏ ਇਹ ਤਨ ਮਿਟ ਜਾਏ ਵਿਚਾਰ ਮਿਟ ਜਾਣ ਤਾਂ ਫਿਰ ਭਾਰ ਹਲਕਾ ਹੋ ਜਾਏ ਜਦੋਂ ਹਲਕਾ ਹੋ ਜਾਂਦਾ ਫਿਰ ਚੀਜ਼ ਉੱਤੇ ਨੂੰ ਜਾਂਦੀ ਹੈ ਜਦਨਾਚਰ ਹਲਕਾ ਨਹੀਂ ਹੁੰਦਾ ਉਨੀ ਜਿਹੜੇ ਉੱਪਰ ਉੱਡਦਾ ਨਹੀਂ ਇਸੇ ਕਰਕੇ ਪਤੰਗ ਵੀ ਭਾਰੀ ਨਹੀਂ ਹੁੰਦੀ ਬਹੁਤ ਅਤਲੇ ਜਿਹੇ ਉਹਦੇ ਕਾਣੇ ਲੱਗੇ ਹੁੰਦੇ ਨੇ ਤੇ ਬਿਲਕੁਲ ਪਤਲਾ ਜਿਹਾ ਕਾਗਜ਼ ਹੁੰਦਾ ਧੁਖਾ ਬਾਲਸਮ ਖਿੱਚ ਲੈਂਦੀ ਇਸੇ ਤਰ੍ਹਾਂ ਜਿਹੜਾ ਸੁਖਮ ਇਹ ਸੜਮਨ ਇਹ ਆਕਾਰ ਸਮੇਤ ਹੀ ਨਿਕਲ ਜਾਂਦਾ ਸਰੀਰ ਚ ਤੋਂ ਇਹ ਹੈ ਗੁਰੂ ਪਿਆਰਿਓ ਯੁਕਤੀਆਂ ਤੇ ਬਹੁਤ ਨੇ ਔਰ ਜਿਹੜੀ ਅੱਜ ਉਜਗਤੀ ਲਗਾਈ ਸੀ ਗੁਰੂ ਪਿਆਰਿਓ ਜੇ ਲੱਗ ਜਾਏ ਤੇ ਬਹੁਤ ਛੇਤੀ ਹੀ ਪਵਨ ਤੋਂ ਸਰੀਰ ਤੋਂ ਵਖਰੇ ਹੋ ਜੰਦੇ ਸੁਖਮੋਹਨ ਫਿਰ ਗੁਪਤ ਪ੍ਰਗਟ ਹੋਣਗੀਆਂ ਕਈ ਵਿਧੀਆਂ ਅਗੇ ਫਿਰ ਆਣਗੀਆਂ ਕਿ ਜਿਹਦੇ ਵਿੱਚ ਗੁਪਤ ਹੋ ਜਾਣਾ ਪ੍ਰਗਟ ਹੋ ਜਾਣਾ ਇੱਥੇ ਪ੍ਰਗਟ ਹੋ ਜਾਣਾ ਮੋਟਾ ਹੋ ਜਾਣਾ ਇਹ ਆਪ ਹੀ ਹੋਣਾ ਸ਼ੁਰੂ ਹੋ ਜਾਂਦਾ ਹੈ ਇਹ ਨੌ ਨੇ ਜੀਅ ਤੇ 18 ਸਿੱਧੀਆਂ ਨੌ ਖਜਾਨੇ ਇਹ ਵੀ ਸੰਸਾਰ ਦੇ ਤੇ 18 ਸਿੱਧੀਆਂ ਉੱਡ ਜਾਣਾ ਮੋਟੇ ਹੋ ਜਾਣਾ ਸਰੀਰ ਨੂੰ ਲੈ ਕੇ ਉੱਡ ਜਾਣਾ ਕੀੜੇ ਪਤੰਗੇ ਬਣ ਜਾਣਾ ਅਸਤੂਲ ਬਣ ਜਾਣਾ ਤੋਂ ਭਾਈ ਸਾਹਿਬ ਦੱਸਦੇ ਸੀ ਤੇ ਇਹਦੇ ਵਿੱਚ ਹਜ਼ਾਰਾਂ ਫੁੱਟ ਕੱਦ ਵੀ ਵਧਾਇਆ ਜਾ ਸਕਦਾ ਪਰ ਉਹ ਗੁਰਮਤ ਦੇ ਵਿੱਚ ਸਾਨੂੰ ਦੱਸਿਆ ਨਹੀਂ ਹੋਇਆ ਇਹ ਤਤ ਵੀ ਅਲੱਗ ਹੋ ਜਾਂਦੀਆਂ ਬਾਹਾਂ ਲੱਗ ਹੋ ਜਾਂਦੀਆਂ ਸਾਰਾ ਕੁਝ ਅਲੱਗ ਦੇਖਣ ਲੱਗ ਜਾਂਦਾ ਹੈ ਪਰ ਇਹ ਵੀ ਸਾਨੂੰ ਹੁਕਮ ਨਹੀਂ ਕਿਉਂਕਿ ਇਹ ਜੋ ਗੁਰੂ ਸਹਿਬਾਨ ਹਨ ਇਹੋ ਹੀ ਗੁਰੂ ਨਾਨਕ ਦੇਵ ਜੀ ਗੁਰੂ ਅਰਜਨ ਦੇਵ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਤਤਾਂ ਨੂੰ ਅਲੱਗ ਕੀਤਾ ਸੀ। ਤੋਂ ਇਸ ਤਰ੍ਹਾਂ ਗੁਰੂ ਪਿਆਰੇ ਰਖਾਵਾ ਪਾਣੀ ਅੱਗ ਨੂੰ ਅਸੀਂ ਛੱਡ ਦਿੰਨੇ ਆਂ ਅਲੱਗ ਨਹੀਂ ਹੁੰਦੇ। ਤੋਂ ਸ਼ਰੀਰ ਅਲੱਗ ਹੋ ਜਾਂਦਾ ਕਿਉਂਕਿ ਕੌਣ ਪਾਣੀ ਬਸੰਤਰ ਦੇ ਨਾਲ ਸ਼ਰੀਰ ਬਣੇ। ਤੋਂ ਇਸ ਤਰ੍ਹਾਂ ਇਹ ਮਨ ਜਿਹੜਾ ਕਿ ਆਪਣੇ ਸ਼ਬਦ ਗੁਰੂ ਦੇ ਨਾਲ ਸ਼ਬਦ ਰੂਪ ਹੋ ਕੇ ਖੰਡਾ ਬ੍ਰਹਮੰਡ ਨਾਲ ਚਵਨੰਦ ਵਿਵਾਹਿ ਗੁਰ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਪੂ ਜੀ ਮੇਰਾ ਨਾਲ ਹੀ ਕਸਨ ਹੈ ਵੀ ਚੰਦ ਤੇ ਸੂਰਜ ਦੀ ਆਪਾਂ ਗੰਢ ਸੌਖੇ ਤਰੀਕੇ ਦੇ ਨਾਲ इजीली ਕਿੱਦਾਂ ਪਾ ਸਕਦੇ ਹਾਂ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਫਤਿਹ ਜੀ ਜਿਹੜਾ ਇੱਕ ਵਾਰੀ ਗੁਰੂ ਪਿਆਰੇਓ ਚੰਦ ਸੂਰਜ ਦੀ ਗੰਢ ਪਾ ਲੈਂਦਾ ਨਾ ਤੇ ਉਸ ਮਾਇਆ ਤੋਂ ਪਰਾਮ ਵੀ ਉਸ ਨੂੰ ਨਹੀਂ ਹੋਣਾ ਪੈਂਦਾ ਉਹਦੇ ਅੱਗੇ ਕਦੇ ਵੀ ਇਹ ਜਿਹੜੇ ਹੋਮੇ ਦੇ ਅਤੇ ਜਿਹੜੇ ਵਿਚਾਰਾਂ ਦੀ ਦੀਵਾਰ ਨਹੀਂ ਖੜੀ ਹੁੰਦੀ ਚੰਦ ਸੂਰਜ ਕੀ ਪਾਏ ਗੰਢ ਤੇ ਸੋਦਾਸੀ ਪੜੇ ਨਾ ਕੰਨ ਤੋ ਇਹ ਸੌਖਾ ਤਰੀਕਾ ਤੇ ਗੁਰੂ ਪਿਆਰੇਓ ਸਾਰੇ ਸੌਖੇ ਨੇ ਜਿਹੜਾ ਤੁਹਾਨੂੰ ਦੋ ਤਿੰਨ ਦੱਸ ਦਿੰਦੇ ਆ ਜਿਹੜਾ ਵੀ ਤੁਹਾਨੂੰ ਚੰਗਾ ਲੱਗੇ ਤੁਸੀਂ ਅਪਣਾ ਲੈਣੀ ਤੋ ਰਵਿਦਾਸ ਜੀ ਭਗਤ ਜੀ ਨੇ ਤੇ ਕਬੀਰ ਸਾਹਿਬ ਨੇ ਤੇ ਨਾਮ ਦੇ ਤੋ ਕਬੀਰ ਸਾਹਿਬ ਜੀ ਨੇ ਆਖਿਆ ਕਿ ਇੱਛੇ ਧਿਆਨ ਲਾਣਾ ਹੈ ਗੰਨ ਪਾਉਣ ਵਾਸਤੇ ਉਹਨਾਂ ਨੇ ਦੱਸਿਆ ਗੰਗਾ ਜਮਨ ਕੇ ਅੰਤਰੇ ਸਹਿਜ ਸੁਣ ਕੇ ਘਾਟ ਤਾਹ ਕਬੀਰ ਮਟਕੀ ਅਖੋਜਤ ਮੁੰਜਨ ਬਾਟ ਤੋ ਇਥੇ ਕਹਿੰਦੇ ਮਨ ਨੂੰ ਅਸੀਂ ਪਵਨ ਤੋਂ ਅਲੱਗ ਕਰਕੇ ਜਿਸ ਤਰ੍ਹਾਂ ਕੋਈ ਆਪਣੇ ਘੜੇ ਦੇ ਵਿੱਚ ਮਟਕੇ ਦੇ ਵੱਡੇ ਮਿੱਟੀ ਦਾ ਕੋਈ ਭਾਂਡਾ ਬਣਾ ਕੇ ਯੋਗੀ ਉਹਦੇ ਵਿੱਚ ਬਹਿ ਜਾਂਦੇ ਸੀ ਤੋ ਇਸ ਤਰ੍ਹਾਂ ਕਹਿੰਦੇ ਅਸੀਂ ਇਹ ਯੋਗ ਸਾਧਨਾਂ ਦੇ ਨਾਲ ਮਨ ਨੂੰ ਜਿਹੜਾ ਪਿੰਜੜਾ ਸੁਖਮੰਨਾਂ ਜਿੱਥੇ ਖਤਮ ਹੁੰਦੇ ਨੇ ਉੱਥੇ ਅਸੀਂ ਮਠ ਕਰ ਲਿਆ ਭਾਵੇਂ ਕਿ ਅਸੀਂ ਆਸਨ ਲਾ ਲਿਆ ਜਦੋਂ ਆਸਨ ਲਾਇਆ ਤੇ ਉਸ ਤੋਂ ਅੱਗੇ ਉਹਨਾਂ ਪਾਣੀ ਬਸੰਤਰ ਜਿਹੜੇ ਉਥੋਂ ਮੁੜ ਗਏ ਤੇ ਕਬੀਰ ਸਾਹਿਬ ਕਹਿੰਦੇ ਮਿਹਰਾ ਹਸਣ ਲੱਗ ਗਿਆ ਤੇ ਉਸ ਤੋਂ ਅੱਗੇ ਫਿਰ ਦਰ ਤੇ ਘਰ ਆ ਗਿਆ ਤੋਂ ਉਸ ਤੋਂ ਨਾਮਦੇਵ ਜੀ ਦੱਸਦੇ ਹਨ ਕਿ ਜਿਹੜਾ ਪਿੰਗਲਾ ਅੰਗਰਸੋ ਕੁਮਨ ਪਵਨੇ ਬੰਦ ਰਹਾਵਗੋ ਚੰਦ ਸੂਰਜ ਦੋਸੰਗ ਕਰ ਰਖੋ ਬ੍ਰਹਮ ਜੋਤ ਮਿਲ ਜਾਓ ਹੋਣੇ ਦਾ ਤਰੀਕਾ ਕੀ ਹੈ ਕਿਸ ਤਰ੍ਹਾਂ ਕਰਨਾ ਇਹ ਚੰਦਰ ਤੇ ਸੂਰਜ ਤੇ ਅੱਖਾਂ ਨੂੰ ਕੇ ਬਾਣੀ ਵਿੱਚ ਖੱਬੇ ਪਾਸੇ ਚੰਦਰਮਾ ਹੈ ਜਿੱਦੜ ਅਸੀਂ ਧਿਆਨ ਤੱਕਦੇ ਹਾਂ ਜਿਆਦਾ ਸ਼ਬਦ ਸੁਣਦੇ ਆਂ ਤੇ ਸਰੀਰ ਸੁਗੜ ਜਾਂਦਾ ਠੰਡਾ ਹੋ ਜਾਂਦਾ ਤੇ ਜੇ ਸੱਜੇ ਪਾਸੇ ਅਸੀਂ ਧਿਆਨ ਲਾੰਦੇ ਆਂ ਸੱਜੇ ਖੰਨ ਵਾਲੇ ਪਾਸੇ ਇਸ ਅੱਖ ਦੇ ਪਾਸੇ ਇੱਥੇ ਤਪਸ਼ ਬਹੁਤ ਹੈ ਇੱਥੇ ਜੀ ਫੈਲ ਜਾਂਦਾ ਗਰਮੀਆਂ ਜਿਸ ਤਰ੍ਹਾਂ ਅਸੀਂ ਖੁੱਲ ਕੇ ਸੌਂਨੇ ਆ ਲੱਤਾਂ ਪਸਾਰ ਕੇ ਸੌਂਨੇ ਆ ਤੇ ਸਰਦੀਆਂ ਚ ਅਸੀਂ ਦੋਨੋਂ ਬਾਹਾਂ ਇਕੱਠੀਆਂ ਕਰਕੇ ਲੱਤਾਂ ਇਕੱਠੀਆਂ ਕਰਕੇ ਸੌਂਨੇ ਆ ਕਿ ਸਰਦੀ ਬਹੁਤ ਐ ਕੱਕਰ ਪੈ ਰਿਆ ਉਹ ਸਰਦੀ ਸੁਗੜ ਜਾਂਦਾ ਉਹਨੂੰ ਤੇ ਗਰਮੀਆਂ ਚ ਬਰ ਜਾਂਦਾ ਤੁਸੀਂ ਕਰਕੇ ਭਗਤ ਜੀ ਨਾਮਦੇਵ ਜੀ ਦੱਸਦੇ ਹਨ ਕਿ ਚੰਦ ਸੁਰ ਦੇ ਗਣ ਪਾਲਨ ਤਨਾ ਸੁੱਖਾ ਤਰੀਕਾ ਉਹਨਾਂ ਖਾਂ ਦੋਨੋਂ ਸਾੜੀਆਂ ਨੇ ਤੇ ਅਸੀਂ ਨੱਕ ਦੇ ਉੱਤੇ ਇੱਥੇ ਧਿਆਨ ਕਰਨਾ ਤੇ ਇੱਥੇ ਸਾਹਮਣੇ ਜਿਹੜਾ ਸੈਂਟਰ ਵੀ ਧਿਆਨ ਕਰਨਾ ਤੇ ਜਿਹੜੀ ਖੱਬੀ ਅੱਖ ਹੈ ਮੈਂ ਸੱਜੀ ਜਿਹੜੀ ਅੱਖ ਹੈ ਸਾਡੀ ਮਹਾਰਾਜ ਜੀ ਕਹਿੰਦੇ ਚੰਦ ਸੋਵੇ ਦੋ ਸੰਕਰ ਰੱਖੋ ਬ੍ਰह्म ਜੋਤ ਮਿਲ ਜਾਊਗਾ ਉਹ ਕੋਲ ਤੇ ਰਾਗੋ ਉੱਪਰ ਰੱਖਿਆ ਚੰਦ ਰਬਕੰਦਰ ਸੂਰਜ ਨੂੰ ਤੇ ਚੰਦ ਤੇ ਚੰਦਰਮਈ ਹੈ ਤੇ ਇਸ ਤਰ੍ਹਾਂ ਇਹ ਸੂਰਜ ਨੂੰ ਅਸੀਂ ਇੱਥੇ ਨੱਕ ਤੇ ਮੱਥੇ ਤੇ ਲਿਆਣਾ ਸਾਹਮਣੇ ਤੇ ਉਧਰੋਂ ਸੈਂਟਰ ਦੇ ਵਿੱਚ ਜਿੱਥੇ ਇੱਕਰਕੁੱਟੀ ਹੈ ਇਧਰੋਂ ਖੱਬੇ ਪਾਸੋਂ ਅਸੀਂ ਸ਼ਬਦ ਨੂੰ ਇਸ ਅੱਖ ਅੱਖ ਦਾ ਜਿਹੜਾ ਸੈਂਟਰ ਜਿਹੜਾ ਅੱਖ ਜਦੋਂ ਅਸੀਂ ਇਧਰ ਲਿਆਨੇ ਨੇ ਸਾਡੇ ਅੰਦਰ ਜਿਹੜਾ ਸਾਡੇ ਅੰਦਰ ਜਿਹੜਾ ਗੁਰੂ ਪਿਆਰੇ ਉਹ ਇਹ ਜਿਹੜੇ ਅੱਖ ਦਾ ਜਿਹੜਾ ਜਦੋਂ ਅਸੀਂ ਪਰਲੇ ਪਾਸੇ ਦਰ ਖੱਬੇ ਪਾਸੇ ਦੇਖਦੇ ਹਾਂ ਟੀਰ ਬਿਆ ਹੋ ਜਾਂਦਾ ਹੈ ਸਾਡਾ ਖੱਬੇ ਪਾਸੇ ਜਦੋਂ ਅਸੀਂ ਅੱਖ ਦਾ ਜਿਹੜਾ ਵਿਚਲਾ ਜਿਹੜੀ ਜਿਹਦੇ ਵਿੱਚ ਸਾਨੂੰ ਕਿਸੇ ਦੂਸਰੇ ਦੀ ਤਸਵੀਰ ਵੀ ਦਿਖਦੀ ਹੈ ਉਸ ਨੂੰ ਅਸੀਂ ਜਿੰਨਾ ਦਰ ਖੱਬੇ ਪਾਸੇ ਕਰਾਂਗੇ ਤੇ ਉਹ ਟੀਰ ਬਣ ਜਾਂਦਾ ਅੱਖ ਟੀਹੀ ਜੀ ਹੋ ਜਾਂਦੀ ਹੈ ਤੇ ਜਦੋਂ ਅਸੀਂ ਇਸ ਨੂੰ ਅੰਦਰਲੇ ਪਾਸੇ ਕਰਾਂਗੇ ਨੱਕ ਵਾਲੇ ਪਾਸੇ ਤੇ ਹੌਲੀ ਹੌਲੀ ਸਾਡਾ ਧਿਆਨ ਜਿਹੜਾ ਹੈ ਅੱਖ ਤੇ ਉੱਥੇ ਹੀ ਰਹੇਗੀ ਪਰ ਅੰਦਰੋਂ ਜਿਹੜੀ ਉਹਦੀ ਨਾੜੀ ਹੈ ਅੱਖ ਦੀ ਜਿਹਦੇ ਨਾਲ ਗੰਢ ਪਾਉਣੀ ਹੈ ਉਹਦੇ ਵਿੱਚੋਂ ਧਿਆਨ ਜਿਹੜਾ ਸਾਡਾ ਇਸ ਨੱਕ ਦੇ ਉੱਪਰ ਸੈਂਟਰ ਮੱਥੇ ਦੇ ਵਿੱਚ ਆ ਜਾਵੇ ਤੇ ਇਥੋਂ ਸਾਹਮਣੇ ਲੈਣਾ ਅਸੀਂ ਮਤਲਬ ਮੱਥੇ ਦੇ ਸਾਹਮਣੇ ਜਿੱਥੇ ਪਰਵਤਿਆਂ ਤੋਂ ਸਾਹਮਣੇ ਤੇ ਇਹਦੇ ਉੱਤੇ ਫਿਰ ਅਸੀਂ ਤਾਂ ਸੂਰਜ ਨੂੰ ਲੈਣਾ ਹੈ ਫਿਰ ਚੰਦਰਮਾ ਨੂੰ ਲੈਣਾ। ਤੋਂ ਦੇਖਣਾ ਇਸ ਤਰ੍ਹਾਂ ਇਹ ਪਿਆਕੇ ਦੇ ਉੱਤੇ ਦੇਖਦੇ ਆਂ ਦੇਖਦੇ ਆਂ ਧਿਆਨ ਨੂੰ ਆਪਾਂ ਆਪਣੇ ਪਰਵੱਟੇ ਜਾਂ ਧਿਆਨ ਜਿਹੜਾ ਹੈ। ਇੱਧਰ ਖੱਬੇ ਪਾਸੇ ਕਰੀ ਜਾਣਾ ਕਿਉਂਕਿ ਸੱਜੇ ਪਾਸੇ ਇਹਨਾਂ ਸੂਰਜ ਵਾਲੀ ਅੱਖ ਤੇ ਇਸ ਨੂੰ ਖੱਬੇ ਪਾਸੇ ਦੇਖੀ ਜਾਣਾ ਤੇ ਇਸੇ ਸੈਂਟਰ ਵਿੱਚ ਲੈ ਆਉਣਾ। ਫਿਰ ਖੱਬੇ ਪਾਸੇ ਨੂੰ ਚੰਦਰਮਾ ਨੂੰ ਇਹਦੇ ਉੱਤੇ ਲੈਣਾ। ਫਿਰ ਕੀ ਹੁੰਦਾ ਹੈ ਕਿ ਬਰਾਬਰ ਬੈਲੈਂਸ ਹੋ ਜਾਂਦਾ ਹੈ। ਤੇ ਸੂਰਜ ਦੇ ਉੱਤੇ ਕਹਿੰਦੇ ਰੋਗ ਉੱਪਰ ਰਾਖਿਆ ਚੰਦ ਤੇ ਫਿਰ ਕੀ ਹੁੰਦਾ ਬ੍ਰह्मਜੋਤ ਕਹਿੰਦੇ ਪ੍ਰਗਟ ਹੋ ਜਾਂਦੀ ਹੈ ਬ੍ਰह्मਜੋਤ ਪ੍ਰਗਟ ਹੁੰਦੇ ਆ ਇੱਥੇ ਹੀ ਜਿਹੜਾ ਸੂਰਜ ਤੇ ਚੰਦਰਮਾ ਦੀ ਗੰਢ ਪੈ ਗਈ ਤੇ ਫਿਰ ਕਹਿੰਦੇ ਕੰਧ ਨਹੀਂ ਬੰਦੀ ਕੰਧ ਜਿਹੜੀ ਕਿੰਨੀ ਵੀ ਬਣਾ ਲਵੇਂ ਜਾਂ ਕਿੰਨਾ ਵੀ ਵਿਛਾਲ ਲਵੋ ਜਦੋਂ ਚੰਦ ਸੂਰਜ ਦੀ ਗੰਢ ਪੈ ਗਈ ਕਹਿੰਦੇ ਚੰਦ ਸੂਰਜ ਦੇ ਦੋ ਸ਼ਮ ਇਹਨਾਂ ਨੂੰ ਸ਼ਮ ਕਰ ਲੋ ਉਹਨਾਂ ਦੇ ਬਰਾਬਰ ਕਰ ਲਓ ਜਿਸ ਤਰ੍ਹਾਂ ਸੀ ਪੌਣ ਪਾਣੀ ਬਸੰਤਰ ਨੂੰ ਇੱਥੇ ਤਰਕੁਟੀ ਤੇ ਬਰਾਬਰ ਕਰਦੇ ਹਾਂ ਨੂੰ ਤੇ ਇੱਥੇ ਪੌਣ ਪਾਣੀ ਬਸੰਤਰ ਤੇ ਅੱਗ ਤਿੰਨ ਇਕੱਠੇ ਹੁੰਦੇ ਨੇ ਇੱਥੋਂ ਫਿਰ ਥੱਲੇ ਮੁੜ ਜਾਂਦੇ ਨੇ ਨੱਕ ਜਿੱਥੇ ਖਤਮ ਹੁੰਦਾ ਹੈ ਉਸ ਤੋਂ ਅੰਦਰ ਦੀਆਂ ਸੁਰਾਂ ਚ ਫਿਰ ਸਾਡੇ ਗਲੇ ਵੱਲੋਂ ਇਹ ਤਿੰਨੋਂ ਪਾਣੀ ਹਵਾ ਅੰਦਰ ਚੜ ਜਾਂਦੇ ਆਂਗੇ ਉਹ ਮਿੱਟੀ ਤਾਂ ਤੇ ਹੈ ਹੀ ਹੈ ਜਿਹਦੇ ਵਿੱਚ ਤਿੰਨ ਚੀਜ਼ਾਂ ਨੇ ਇਹ ਚਾਰ ਤਾਂ ਤੇ ਦਰ ਹੋ ਜਾਂਦੇ ਆਂ ਤੋਂ ਪੰਜਵਾਂ ਤੱਤ ਜਿਹੜਾ ਆਕਾਸ਼ ਤੱਕ ਹੈ ਸਾਡਾ ਮਨ ਜਿਹੜਾ ਉੱਪਰਲੇ ਪਾਸੇ ਨੂੰ ਇਹ ਚਾਰਾਂ ਤਤਤ ਨੂੰ ਸਰੀਰ ਵਿੱਚ ਛੱਡ ਕੇ ਤੇ ਪੰਜਵੇਂ ਤੱਤ ਵਿੱਚ ਆਕਾਸ਼ ਤੱਤ ਵਿੱਚ ਤੁੰਵੇਂ ਧਿਆਨ ਲਾ ਕੇ ਜਦੋਂ ਇੱਥੇ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਨੂੰ ਸਮ ਕਰ ਲੈਨੇ ਆਂ ਤੇ ਫਿਰ ਕੀ ਹੁੰਦਾ ਕਿ ਬ੍ਰਹਮ ਜੋਤ ਮਿਲ ਜਾਊਗੀ ਬ੍ਰਹਮ ਜੋਤ ਇਸੇ ਮਿਲ ਜਾਂਦੀ ਹੈ ਬ੍ਰਹਮ ਜੋਤ ਪਰਮਾਤਮਾ ਦੀ ਹੈ ਤੋਂ ਮਨ ਜਿਹੜਾ ਹੈ ਉਸ ਪਰਮਾਤਮਾ ਦੀ ਜੋਤ ਵਿੱਚ ਆਪਣੇ ਆਪ ਨੂੰ ਦੇਖਦਾ ਹੈ ਕਿੰਨੀ ਦੇਰ ਆਪਣੇ ਆਪ ਨੂੰ ਦੇਖਦਾ ਹੈ ਫਿਰ ਉਸੇ ਦਾ ਰੂਪ ਹੋ ਕੇ ਉਹਦੇ ਵਿੱਚ ਜੋ ਜਿਹੜਾ ਬਿੰਦੂ ਜੋ ਬੰਦਾ ਆਪਣਾ ਇਹ ਪ੍ਰਕਾਸ਼ ਦੇ ਵਿੱਚ ਬ੍ਰਹਮ ਜੋਤ ਇੱਕ ਪ੍ਰਕਾਸ਼ ਰੂਪ ਦੇ ਵਿੱਚ ਪ੍ਰਗਟ ਹੁੰਦੀ ਹੈ ਮੰਨ ਲਓ ਸੂਰਜ ਜਿਨੀ ਚੰਦਰਮਾ ਜਿਨੀ ਜਿਹੜਾ ਛੋਟਾ ਦਿਖਦਾ ਉਸ ਨਾਲ ਦੇ ਧੜਕੇ ਤੋਂ ਵੀ ਵੱਡਾ ਹੈ ਸੂਰਜ ਬਹੁਤ ਵੱਡਾ ਹੈ ਉਹ ਚੰਦਰਮਾ ਇਸ ਧੜਕੇ ਤੋਂ ਥੋੜਾ ਛੋਟਾ ਹੈ ਤਾਂ ਇਸ ਤਰ੍ਹਾਂ ਗੁਰੂ ਪਿਆਰੇ ਜਦੋਂ ਇਹ ਦੋਨੋਂ ਚੀਜ਼ਾਂ ਸਮ ਹੋ ਜਾਂਦੀ ਹੈ ਫਿਰ ਠੰਡਾ ਤੇ ਗਰਮ ਦੋਨੋਂ ਬਰਾਬਰ ਹੋ ਜਾਂਦੇ ਨੇ। ਤੋਂ ਇਹ ਬ੍ਰਹਮ ਜੋਤ ਬਣ ਕੇ ਇਹ ਸਾਹਮਣੇ ਸੱਚ ਪ੍ਰਗਟ ਹੋ ਜਾਂਦਾ। ਤੋਂ ਮਨ ਜਿਹੜਾ ਜੋ ਸਰੂਪ ਹੈ ਇਸ ਬ੍ਰਹਮ ਜੋਤ ਦੇ ਦੇਖਦੇ ਆਂ ਦੇਖਦੇ ਆਂ ਜਿਸ ਤਰ੍ਹਾਂ ਇੱਕ ਬੂੰਦ ਹੈ ਕਮਲ ਦੇ ਫੁੱਲ ਤੇ ਦੇਖਦੇ ਆਂ ਦੇਖਦੇ ਆਂ ਭਾਰੀ ਹੋ ਕੇ ਤੇ ਡਿੱਗ ਜਾਂਦੀ ਹੈ। ਉਸੇ ਤਰ੍ਹਾਂ ਜਿਹੜੀ ਬ੍ਰਹਮ ਜੋਤ ਦੇ ਵਿੱਚ ਇਹ ਬੂੰਦ ਜਿਹੜੀ ਸਾਡੇ ਪ੍ਰਗਟ ਹੋਈ ਹੈ ਇਹ ਜੋਤ ਜਿਹੜੀ ਪ੍ਰਗਟ ਹੋਈ ਉਹਦੇ ਵਿੱਚ ਹੀ ਮਲਜ ਹੋ ਜਾਂਦੀ ਹੈ। ਜਿਵੇਂ ਪਾਉ ਕਿ ਉਹ ਸਾਗਰ ਹੈ ਤੇ ਐਸੀ ਬੂੰਦ ਹੈ। ਤੋਂ ਬੂੰਦ ਨੇ ਸਾਗਰ ਨੇ ਉਸ ਨੂੰ ਆਪਣੇ ਵਿੱਚ ਲੈ ਲੈਣਾ। ਤੇ ਉਹ ਫਿਰ ਆਤਮਾ ਤੇ ਪਰਮਾਤਮਾ ਇੱਕ ਹੋ ਜਾਂਦਾ ਹੈ। ਤੇ ਦੁਬਧਾ ਖਤਮ ਹੋ ਜਾਂਦੀ ਹੈ। ਆਤਮ ਪਰਮਾਤਮਾ ਇੱਕੋ ਕਰੇ ਅੰਤਰ ਕੀ ਦੁਬਧਾ ਅੰਤਰ ਮਰੇ। ਤੋਂ ਇਸ ਤਰ੍ਹਾਂ ਗੁਰੂ ਪਿਆਰੇ ਭਗਤਾਂ ਦੀਆਂ ਜੋ ਪੰਕਤੀਆਂ ਨੇ ਆਈਸਾਨ ਨੇ ਦੱਸਿਆ ਸੀ ਵੀ ਇਹਨਾਂ ਨੂੰ ਪੜ੍ਹ ਲਓ ਇਹਨਾਂ ਨੇ ਬੜੀ ਮਿਹਨਤ ਕਰ ਕਰਕੇ ਇਸ ਤਰ੍ਹਾਂ ਆਪਣੇ ਆਪ ਨੂੰ ਇੱਥੇ ਲਿਆਂਦਾ ਪਰ ਸਾਨੂੰ ਉਹਨਾਂ ਨੇ ਇੱਕੋ ਪੰਕਤੀ ਵਿੱਚ ਦੱਸ ਦਿੱਤਾ ਵੀ ਤੁਸੀਂ ਇਸ ਨੂੰ ਸਮ ਕਰ ਲਓ ਜਿਹੜਾ ਪਿੰਗਲਾ ਸੁਖਮਨਾ ਪવન ਨੂੰ ਇੱਥੇ ਰੋਕ ਲਓ ਤੇ ਅੱਗੇ ਦਰ ਖੁੱਲ ਜਾਏਗਾ ਤੇ ਉਸ ਦਰ ਦੇ ਅੱਗੇ ਘਰ ਹੈ ਘਰ ਦੇ ਵਿੱਚ ਪ੍ਰਵੇਸ਼ ਕਰ ਜਾਓ ਤਾਂ ਇਸ ਤਰ੍ਹਾਂ ਗੁਰੂ ਪਿਆਰੇਓ ਪਤਾ ਨਹੀਂ ਇਸ ਤਰ੍ਹਾਂ ਬੈਣੀ ਜੀ ਨੇ ਵੀ ਦੱਸਿਆ ਮਾਥੇ ਪਗਮਦ ਵਾਲੇ ਮੰਨ ਤਹੀ ਨਰੰਜਨ ਤਰੇ ਪਵਨ ਤਨੀ ਪੰਜ ਸ਼ਬਦ ਨਰਮਾਇਲ ਬਾਜੇ ਟੁਲਕੇ ਚਾਵਲ ਸੰਖ ਕਰਨ ਦਾ ਵੀ ਤੋਂ ਇਸ ਤਰ੍ਹਾਂ ਬੈਣੀ ਜੀ ਨੇ ਵੀ ਦੱਸਿਆ ਅੰਤਰਿਕ ਤੋਂ ਅਸੀਂ ਕਿਸੇ ਦਿਨ ਇੱਕ ਇੱਕ ਭਗਤ ਦਾ ਇਹ ਪ੍ਰੈਕਟੀਕਲ ਕਰਕੇ ਸੰਗਤ ਨਾਲ ਸ਼ੇਅਰ ਕਰਾਂਗੇ ਤੋ ਵਜ੍ਹਾ ਨਾਲ ਹਮ ਸਾਡਾ ਸਮਾਂ 10 ਮਿੰਟ ਦਾ ਬਚਿਆ ਕਿ ਆਪਾਂ ਇੱਕ ਦਸਵਾਲ ਹੋਰ ਲੈ ਲੈਂਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਧੰਨਵਾਦ ਬਾਪੂ ਜੀ ਤੇ ਅਮਰਜੀਤ ਕੋਪੈਂਜੀ ਹਾਜ਼ਰ ਹੋ ਲਈ ਆਪਣਾ ਪ੍ਰੈਕਟਿਸ ਸ਼ੇਅਰ ਕਰ ਸਕਦੇ ਹੋ ਨਹੀਂ ਫਿਰ ਇੱਕ ਕੁਐਸਚਨ ਹੋਰ ਕਰ ਲਈਏ ਵਾਹਿਗੁਰੂ ਹਾਂ ਜੀ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਰੋ ਜੀ ਕਿਰਪਾ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ১ ১